ਅੱਜ ਆਪਾਂ ਉਸ ਹੀਰੇ ਦੀ ਗੱਲ ਕਰਨੀ ਹੈ ਜਿਸ ਹੀਰੇ ਨੂੰ ਸਾਰੀ ਦੁਨੀਆ ਜਾਣਦੀ ਹੈ। ਜਦੋਂ ਉਸ ਹੀਰੇ ਦੀ ਗੱਲ ਚੱਲਦੀ ਹੈ ਨਾ, ਤੇ ਉਸ ਹੀਰੇ ਨੂੰ ਕੋਹਿਨੂਰ ਹੀਰਾ ਕਹਿ ਕੇ ਦੁਨੀਆ ਨੇ ਯਾਦ ਕੀਤਾ ਆ। ਪਰ ਕਦੇ ਬੈਠ ਕੇ ਸੋਚਿਆ ਆ ਕਿ ਇਸ ਹੀਰੇ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ, ਇਹ ਹੀਰਾ ਕਿੰਨੇ ਰਾਜਿਆਂ ਦੇ ਹੱਥੋਂ ਨਿਕਲਿਆ ਆ, ਕਿੰਨੇ ਰਾਜਿਆਂ ਦੀ ਇਸ ਹੀਰੇ ਨੇ ਜ਼ਿੰਦਗੀ ਬਣਾਈ ਹੈ ਤੇ ਕਿੰਨੇ ਰਾਜਿਆਂ ਦੀ ਜ਼ਿੰਦਗੀ ਇਸ ਹੀਰੇ ਨੇ ਤਬਾਹ ਕੀਤੀ ਹੈ। ਮਹਾਰਾਜਾ ਰਣਜੀਤ ਸਿੰਘ ਜੀ ਕੋਲ ਇਹ ਹੀਰਾ ਕਿਵੇਂ ਪਹੁੰਚਿਆ ਤੇ ਉਸ ਹੀਰੇ ਨੂੰ ਮਹਾਰਾਜਾ ਰਣਜੀਤ ਸਿੰਘ ਆਪਣੇ ਕਿਹੜੇ ਅੰਗ ਦੇ ਉੱਤੇ ਬੰਨਿਆ ਕਰਦੇ ਸੀਗੇ ਤੇ ਅੱਜ ਉਹ ਹੀਰਾ ਕਿੱਥੇ ਹੈ? ਆਜੋ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਸਤਿਗੁਰ ਜੀ ਦੇ ਚਰਨਾਂ 'ਚ ਲਗਵਾਓ ਹਾਜ਼ਰੀ, ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੁਨੀਆ ਦੀ ਬਾਕੀਮਤੀ ਚੀਜ਼ਾਂ ਦੀ ਗੱਲ ਕਰੀਦੀ ਹੈ ਨਾ, ਉਦੋਂ ਕੋਹਿਨੂਰ ਹੀਰੇ ਦਾ ਨਾਮ ਵੀ ਉਸ ਲਿਸਟ ਵਿੱਚ ਆ ਜਾਂਦਾ ਆ ਜਿਹੜੀਆਂ ਚੀਜ਼ਾਂ ਕੀਮਤੀ ਨੇ। ਜਦੋਂ ਅਸੀਂ ਕੋਹਿਨੂਰ ਹੀਰੇ ਦਾ ਪਿਛੋਕੜ ਪੜਾਂਗੇ ਨਾ ਜੀ, ਗੋਲਕੁੰਡਾ ਦੀਆਂ ਪਹਾੜੀਆਂ ਦੇ ਵਿੱਚ ਭੇਡਾਂ ਚਾਰਦੇ ਹੋਏ ਆਜੜੀ ਨੂੰ ਇਹ ਹੀਰਾ ਮਿਲਦਾ ਆ। ਪਰ ਬਦਕਿਸਮਤੀ ਦੀ ਗੱਲ ਇਹ ਸੀਗੀ ਕਿ ਉਸ ਆਜੜੀ ਵਾਸਤੇ ਸਿਰਫ ਇਹ ਇੱਕ ਚਮਕਦਾ ਹੋਇਆ ਪੱਥਰ ਸੀਗਾ, ਉਸ ਤੋਂ ਇਲਾਵਾ ਕੁਝ ਨਹੀਂ ਸੀਗਾ। ਕੋਈ ਭੇਡਾਂ ਖਰੀਦਣ ਕੋਈ ਬੰਦਾ ਆਇਆ ਜਿਹੜਾ ਕਿ ਪਾਰਖੂ ਸੀ, ਉਸ ਕੀਮਤੀ ਹੀਰੇ ਦੇ ਨਾਲ ਬੱਚਿਆਂ ਨੂੰ ਖੇਡਦੇ ਹੋਏ ਦੇਖਿਆ। ਉਹ ਪਾਰਖੂ ਕਹਿੰਦਾ ਕਿ ਭੇਡਾਂ ਛੱਡ, ਤੂੰ ਮੈਨੂੰ ਇੰਨੀ ਕੀਮਤ ਵਿੱਚ ਇਹ ਪੱਥਰ ਦੇ ਸਕਦਾ ਆ? ਆਜੜੀ ਨੇ ਸੋਚਿਆ ਕਿ ਮੈਨੂੰ ਇਸ ਪੱਥਰ ਦੀ ਕੀਮਤ ਇੰਨੀ ਮਿਲਦੀ ਪਈ ਹੈ, ਇਸ ਕੀਮਤ ਵਿੱਚ ਤਾਂ ਮੇਰੀਆਂ ਕਈ ਭੇਡਾਂ ਆ ਜਾਣੀਆਂ ਆ। ਤੇ ਮਨੋ ਮਨੀ ਉਹ ਇਹ ਸੋਚਦਾ ਕਿ ਇਹ ਮੂਰਖ ਬੰਦਾ ਕਿੱਦਾਂ ਦਾ ਆ ਜਿਹੜਾ ਕਿ ਇਸ ਪੱਥਰ ਦੀ ਏਡੀ ਕੀਮਤ ਲਾ ਰਿਹਾ ਆ। ਉਹਨੇ ਕੁਝ ਕੁ ਪੈਸਿਆਂ ਦਾ, ਜਿਸ ਹੀਰੇ ਦਾ ਕੋਈ ਮੁੱਲ ਨਹੀਂ ਸੀਗਾ, ਪਰ ਉਸ ਬੰਦੇ ਨੂੰ ਨਹੀਂ ਪਤਾ ਸੀਗਾ ਆਜੜੀ ਨੂੰ, ਜਿਹਨੂੰ ਪਰਖ ਸੀਗੀ, ਉਹ ਕੁਝ ਕੁ ਪੈਸੇ ਦੇ ਕੇ ਉਸ ਪੱਥਰ ਨੂੰ, ਜਿਹਨੂੰ ਆਪਾਂ ਕੋਹਿਨੂਰ ਹੀਰਾ ਕਹਿੰਦਾ ਹੈ, ਉਹ ਲੈ ਲੈਂਦਾ ਆ। ਇੱਥੋਂ ਸਫ਼ਰ ਸ਼ੁਰੂ ਹੋ ਗਿਆ ਇਹਦਾ ਹੀਰੇ ਦਾ। ਕਈ ਮੰਦਰਾਂ ਦੀ ਇਹ ਸ਼ਾਨ ਬਣਦਾ ਆ, ਪਹਿਲਾਂ ਪਹਿਲਾਂ ਮੰਦਰਾਂ ਵਿੱਚ ਟਿਕਾਇਆ ਜਾਂਦਾ ਇਹਨੂੰ। ਪਰ ਜਦੋਂ ਬਾਹਰੋਂ ਹਮਲਾਵਰ ਆਉਂਦੇ ਆ, ਅਲਾਉਦੀਨ ਖਿਲਜੀ ਵਰਗੇ, ਹੋਰ ਜਿਹੜੇ ਕੀ ਆਉਂਦੇ ਆ, ਅਹਿਮਦ ਸ਼ਾਹ ਅਬਦਾਲੀ ਵਰਗੇ, ਸ਼ੇਰ ਸ਼ਾਹ ਸੂਰੀ ਵਰਗੇ, ਹੋਰ ਬੇਅੰਤ ਜਿਹੜੇ ਕਿ ਬਾਹਰੋਂ ਹਮਲਾਵਰ ਬਣ ਕੇ ਆਉਂਦੇ ਆ, ਸਮੇਂ-ਸਮੇਂ ਸਿਰ ਉਹਨਾਂ ਨੇ ਆਪਣੇ ਬਲ ਬੂਤੇ ਦੇ ਨਾਲ ਇਸ ਹੀਰੇ ਨੂੰ ਲੁੱਟਿਆ। ਜਦੋਂ ਕਿਸੇ ਨੇ ਇਹਦੀ ਚਮਕ ਨੂੰ ਦੇਖਿਆ, ਇਹਦੇ ਰੂਪ ਨੂੰ ਦੇਖਿਆ, ਇਹਦੀ ਲਿਸ਼ਕੌਰ ਨੂੰ ਦੇਖਿਆ, ਇਹਦੀ ਕੀਮਤ ਨੂੰ ਦੇਖਿਆ, ਫਿਰ ਦੇਖਣ ਵਾਲੇ ਨੇ ਇਹਦਾ ਨਾਮ ਕੋਹਿਨੂਰ ਰੱਖਿਆ। ਲੰਮਾ ਸਫ਼ਰ ਇੱਕ ਵੱਡਾ ਇਤਿਹਾਸ ਇਸ ਹੀਰੇ ਦਾ ਆ। ਦੂਰ ਦੁਰੇਡੇ ਕਈ ਮੁਲਕਾਂ ਵਿੱਚ ਇਹ ਘੁੰਮਦਾ ਹੋਇਆ ਹੀਰਾ ਆਖਰ ਨੂੰ ਮਹਾਰਾਜਾ ਰਣਜੀਤ ਸਿੰਘ ਕੋਲ ਕਿਵੇਂ ਆਉਂਦਾ ਆ? ਆਪਾਂ ਅੱਜ ਦੇ ਇਤਿਹਾਸ ਦੀ ਗੱਲ ਕਰ ਰਹੇ ਹਾਂ। 1 ਜੂਨ ਦੀ ਗੱਲ ਹੈ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਇਹ ਹੀਰਾ ਪਹੁੰਚਦਾ ਆ। ਤੇ ਪਹੁੰਚਿਆ ਕਿਵੇਂ ਹੈ, ਇਹ ਗੱਲ ਬੜੀ ਜ਼ਰੂਰੀ ਹੈ। ਅਫਗਾਨਿਸਤਾਨ ਦੀ ਗੱਦੀਓਂ ਜਦੋਂ ਸ਼ਾਹ ਸ਼ੁਜਾ ਨੂੰ ਲਾਹਿਆ ਨਾ, ਉਹਨੂੰ ਬੰਦੀ ਬਣਾ ਲਿੱਤਾ ਗਿਆ ਤੇ ਉਹਦੀ ਬੇਗਮ ਜਾ ਕੇ ਮਹਾਰਾਜਾ ਰਣਜੀਤ ਸਿੰਘ ਕੋਲ ਰੋਂਦੀ ਹੈ, ਜੋ ਉਹਨੂੰ ਕਹਿੰਦੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਤੂੰ ਮੇਰੇ ਪਤੀ ਨੂੰ ਛੁਡਵਾ ਦੇ ਤੇ ਮੇਰੇ ਕੋਲ ਇੱਕ ਬਹੁਤ ਕੀਮਤੀ ਚੀਜ਼ ਹੈ, ਮੈਂ ਤੈਨੂੰ ਭੇਟਾ ਕਰ ਦਾਂਗੀ। ਸ਼ਾਹ ਸ਼ੁਜਾ ਦੀ ਘਰਵਾਲੀ ਕੋਲ ਉਦੋਂ ਕੋਹਿਨੂਰ ਹੀਰਾ ਹੈ। ਉਹ ਮਹਾਰਾਜਾ ਰਣਜੀਤ ਸਿੰਘ ਨੂੰ ਆਫਰ ਕਰਦੀ ਹੈ ਕਿ ਜੇ ਤੂੰ ਮੇਰੇ ਪਤੀ ਨੂੰ ਸਹੀ ਸਲਾਮਤ ਮੇਰੇ ਤੱਕ ਵਾਪਸ ਪਹੁੰਚਾ ਦੇਵੇ, ਉਹਨੂੰ ਜੇਲ੍ਹ ਚੋਂ ਛੁਡਵਾ ਕੇ ਮੇਰੇ ਕੋਲ ਤੂੰ ਉਹਨੂੰ ਵਾਪਸ ਲੈ ਕੇ ਆ ਜਾਵੇ, ਉਹਦੇ ਬਦਲੇ ਮੈਂ ਤੈਨੂੰ ਕੋਹਿਨੂਰ ਹੀਰਾ ਭੇਟਾ ਕਰ ਦਾਂਗੀ। ਹੁਣ ਦੁਨੀਆ ਦਾ ਕੋਈ ਐਸਾ ਬਾਦਸ਼ਾਹ ਨਹੀਂ ਸੀਗਾ ਜਿਹਨੂੰ ਕੋਹਿਨੂਰ ਹੀਰੇ ਬਾਰੇ ਨਾ ਪਤਾ ਹੋਵੇ, ਉਹਦੀ ਕੀਮਤ ਬਾਰੇ ਨਾ ਪਤਾ ਹੋਵੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਠੀਕ ਹੈ, ਕੋਈ ਵੱਡੀ ਗੱਲ ਨਹੀਂ ਹੈ, ਤੂੰ ਆਪਣੇ ਵਾਅਦੇ ਤੇ ਪੱਕੀ ਰਹੀ, ਮੈਂ ਆਪਣੇ ਵਾਅਦੇ ਤੇ ਪੱਕਾ ਰਵਾਂਗਾ। ਮੈਂ ਕਿਸੇ ਵੀ ਕੀਮਤ ਪਰ ਤੇਰੇ ਪਤੀ ਨੂੰ ਛੁਡਵਾ ਲਿਆਵਾਂਗਾ, ਪਰ ਜਿਹੜਾ ਮੇਰੇ ਨਾਲ ਵਾਅਦਾ ਤੂੰ ਕਰ ਰਹੀ ਹੈ ਨਾ ਕਿ ਤੂੰ ਮੈਨੂੰ ਕੋਹਿਨੂਰ ਹੀਰਾ ਭੇਟਾ ਕਰੇਂਗੀ, ਤੇ ਯਾਦ ਰੱਖੀਂ, ਇਸ ਗੱਲ ਤੋਂ ਮੁੱਕਰ ਨਾ ਜਾਈਂ। ਸ਼ਾਹ ਸ਼ੁਜਾ ਦੀ ਘਰ ਵਾਲੀ ਕਹਿੰਦੀ ਹੈ ਕਿ ਨਹੀਂ, ਮੈਂ ਕਿਸੇ ਵੀ ਗੱਲ ਤੋਂ ਮੁੱਕਰਾਂਗੀ ਨਹੀਂ, ਤੂੰ ਬਸ ਮੇਰੇ ਪਤੀ ਨੂੰ ਮੇਰੇ ਤੱਕ ਪਹੁੰਚਾ ਦੇ ਤੇ ਆਹ ਜਿਹੜਾ ਕੀਮਤੀ ਹੀਰਾ ਆ, ਮੈਂ ਤੈਨੂੰ ਭੇਟਾ ਕਰ ਦੇਣਾ ਆ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਲਿਆ, ਜਾ ਕੇ ਦੁਸ਼ਮਣਾਂ ਤੇ ਹਮਲਾ ਕੀਤਾ, ਸ਼ਾਹ ਸ਼ੁਜਾ ਨੂੰ ਕੈਦ ਵਿੱਚੋਂ ਛੁਡਵਾ ਕੇ ਲਾਹੌਰ ਲਿਆਂਦਾ। ਜਦੋਂ ਲਾਹੌਰ ਲਿਆਂਦਾ ਤੇ ਜਾ ਕੇ ਰਾਣੀ ਨੂੰ ਸੁਨੇਹਾ ਪਹੁੰਚਾਇਆ ਕਿ ਭਾਈ ਤੇਰਾ ਪਤੀ ਆ ਗਿਆ, ਹੁਣ ਜਿਹੜਾ ਆਪਣਾ ਵਾਅਦਾ ਹੋਇਆ ਸੀਗਾ ਉਹ ਵਾਅਦਾ ਪੂਰਾ ਕਰ ਲੈ, ਆਪਣਾ ਪਤੀ ਲੈ ਜਾ ਤੇ ਮੈਨੂੰ ਹੀਰਾ ਦੇ ਦੇ। ਹੁਣ ਇੱਥੇ ਛੋਟਾ ਜਿਹਾ ਮਸਲਾ ਇਹ ਅੜ ਗਿਆ ਕਿ ਸ਼ਾਹ ਸ਼ੁਜਾ ਦੀ ਘਰਵਾਲੀ ਆਪਣੇ ਵਾਅਦੇ ਤੋਂ ਮੁੱਕਰ ਗਈ, ਆਪਣੇ ਵਾਅਦੇ ਤੋਂ ਖਿਸਕ ਗਈ, ਆਪਣੇ ਵਾਅਦੇ ਨੂੰ ਭੁੱਲ ਗਈ। ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਯਾਦ ਕਰਵਾਇਆ ਕਿ ਯਾਦ ਰੱਖ, ਜੇ ਮੈਂ ਤੇਰੇ ਪਤੀ ਨੂੰ ਛੁਡਵਾ ਸਕਦਾ ਨਾ, ਤੇ ਮੈਂ ਤੇਰੇ ਪਤੀ ਨੂੰ ਮਾਰ ਵੀ ਸਕਦਾ ਹਾਂ। ਆਪਣਾ ਵਾਅਦਾ ਹੋਇਆ ਸੀ, ਵਾਅਦੇ ਤੋਂ ਨਾ ਮੁੱਕਰ। ਮਹਾਰਾਜਾ ਰਣਜੀਤ ਸਿੰਘ ਨੇ ਇਸ ਕੋਹਿਨੂਰ ਹੀਰੇ ਨੂੰ ਪ੍ਰਾਪਤ ਕਰਨ ਵਾਸਤੇ, ਸ਼ਾਹ ਸ਼ੁਜਾ ਨੂੰ ਛੁਡਾਉਣ ਵਾਸਤੇ ਆਪਣੇ ਬਹੁਤ ਸਿੱਖ ਸੈਨਿਕ ਸ਼ਹੀਦ ਵੀ ਕਰਵਾਏ ਆ।
ਬਹੁਤ ਵੱਡਾ ਨੁਕਸਾਨ ਵੀ ਝੱਲਿਆ ਆ, ਪਰ ਯਾਦ ਰੱਖੀਂ, ਜੇ ਤੂੰ ਆਪਣੇ ਵਾਅਦੇ ਤੋਂ ਮੁੱਕਰਦੀ ਹੈ, ਨਾ ਤਾਂ ਮੈਂ ਤੇਰੇ ਪਤੀ ਨੂੰ ਛੱਡਾਂਗਾ ਤੇ ਯਾਦ ਰੱਖੀਂ, ਨਾ ਮੈਂ ਤੇਰੇ ਇਸ ਰਾਜ ਭਾਗ ਨੂੰ ਛੱਡਾਂਗਾ। ਆਪਣਾ ਜਿਹੜਾ ਵਾਅਦਾ ਹੋਇਆ ਸੀ, ਉਸ ਵਾਅਦੇ ਦੇ ਉੱਤੇ ਖਰੀ ਉਤਰ। ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਸੁਜਾ ਦੀ ਘਰਵਾਲੀ ਨੂੰ ਉਹਦੇ ਹੀ ਕਿਲੇ ਦੇ ਵਿੱਚ ਨਜ਼ਰਬੰਦ ਕਰ ਲਿਆ, ਬਾਹਰ ਆਪਣੀ ਫੌਜ ਬਿਠਾ ਦਿੱਤੀ। ਹੁਣ ਇਹ ਰਾਣੀ ਵੀ ਜਾਣਦੀ ਸੀਗੀ ਮਹਾਰਾਜਾ ਰਣਜੀਤ ਸਿੰਘ ਦੇ ਜ਼ੋਰ ਨੂੰ, ਉਹਦੀ ਤਾਕਤ ਨੂੰ, ਉਹਦੀ ਪਾਵਰ ਨੂੰ, ਕਿ ਜਿੰਨਾ ਟਾਈਮ ਇਹਨੂੰ ਹੀਰਾ ਨਹੀਂ ਦਵਾਂਗੀ, ਓਨਾ ਟਾਈਮ ਇਹਨੇ ਇੱਥੋਂ ਜਾਣਾ ਨਹੀਂ ਹੈ। ਪਰ ਸਾਡੇ ਕੋਲ ਏਡੀ ਤਾਕਤ ਨਹੀਂ ਹੈ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਵਿਰੋਧ ਕਰ ਸਕੀਏ, ਇਹਦੇ ਨਾਲ ਲੜਾਈ ਕਰ ਸਕੀਏ। ਆਖਰ ਨੂੰ ਜਦੋਂ ਥੋੜਾ ਜਿਹਾ ਸਮਾਂ ਨਿਕਲਿਆ, ਇਹ ਰਾਣੀ ਨੇ ਮਹਾਰਾਜਾ ਰਣਜੀਤ ਸਿੰਘ ਅੱਗੇ ਆਪਣੀ ਅਧੀਨਤਾ ਕਬੂਲੀ, ਆਪਣੀ ਗਲਤੀ ਨੂੰ ਮੰਨਿਆ ਤੇ ਜਿਹੜਾ ਇਹ ਕੋਹਿਨੂਰ ਹੀਰਾ ਸੀਗਾ, ਇਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਭੇਟ ਕਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਇਹਦੇ ਰਾਜੇ ਨੂੰ, ਇਹਦੇ ਪਤੀ ਨੂੰ, ਸ਼ਾਹ ਸੁਜਾ ਨੂੰ ਵਾਪਸ ਕੀਤਾ। ਤੇ ਜਦੋਂ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਆਉਂਦਾ ਹੈ ਨਾ, ਮਹਾਰਾਜਾ ਰਣਜੀਤ ਸਿੰਘ ਨੇ ਕੋਹਿਨੂਰ ਹੀਰੇ ਨੂੰ ਆਪਣੀ ਸੱਜੀ ਬਾਂਹ ਦੇ ਡੋਲੇ ਉੱਤੇ ਬੰਨ੍ਹ ਕੇ ਰੱਖਦੇ ਸੀਗੇ। ਹੀਰੇ ਨੂੰ ਡੋਲੇ ਤੇ ਬੰਨ੍ਹਣ ਦਾ ਮਤਲਬ ਇਹ ਸੀਗਾ ਕਿ ਇਹ ਹੀਰਾ ਮੈਂ ਆਪਣੇ ਬਲ ਬੂਤੇ ਨਾਲ ਜਿੱਤਿਆ ਆ, ਆਪਣੀ ਤਾਕਤ ਨਾਲ ਜਿੱਤਿਆ ਆ, ਇਹ ਮੈਂ ਕਿਸੇ ਕੋਲੋਂ ਠੱਗੀ ਮਾਰ ਕੇ ਨਹੀਂ ਜਿੱਤਿਆ ਆ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜੀਵਨ ਕਾਲ ਦੇ ਅੰਦਰ ਜਿੰਨਾ ਟਾਈਮ ਉਹਨਾਂ ਨੇ ਰਾਜ ਕੀਤਾ ਆ, ਇਹ ਕੋਹਿਨੂਰ ਹੀਰਾ ਉਹਨਾਂ ਦੇ ਕੋਲ ਰਿਹਾ ਆ ਤੇ ਇਹ ਕੋਹਿਨੂਰ ਹੀਰਾ ਉਹ ਹਮੇਸ਼ਾ ਆਪਣੇ ਡੋਲੇ ਤੇ ਬੰਨ੍ਹ ਕੇ ਰੱਖਦੇ ਸੀਗੇ। ਸਮਾਂ ਆਪਣੀ ਚਾਲ ਚੱਲਿਆ। 1799 ਦੇ ਵਿੱਚ ਰਾਜ ਗੱਦੀ ਤੇ ਬੈਠਾ ਮਹਾਰਾਜਾ ਰਣਜੀਤ ਸਿੰਘ 1839 ਤੱਕ ਰਾਜ ਕਰਦਾ ਆ। ਇਹਨਾਂ 40 ਸਾਲਾਂ ਵਿੱਚ ਉਹਨੇ ਰਾਜ ਕੀਤਾ ਆ। ਜਦੋਂ ਸਰੀਰ ਆਪਣਾ ਕਮਜ਼ੋਰ ਹੋਇਆ, ਬਿਮਾਰ ਹੋਇਆ, ਬਿਮਾਰੀ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦਿੰਦਾ ਆ। ਕੁਝ ਆਪਣਿਆਂ ਨੇ ਹੀ ਗਦਾਰੀਆਂ ਕੀਤੀਆਂ, ਕੁਝ ਡੋਗਰਿਆਂ ਦੀਆਂ ਗਦਾਰੀਆਂ ਨੇ ਗੋਰਿਆਂ ਦੇ ਨਾਲ ਜਦੋਂ ਮਿਲੇ, ਫਿਰ ਇਹ ਕੋਹੀਨੂਰ ਜਿਹੜਾ ਹੀਰਾ ਸੀਗਾ, ਇਹ ਇੰਗਲੈਂਡ ਦੀ ਧਰਤੀ ਦੇ ਉੱਤੇ ਲਾੜ ਪੁੱਟ ਕੇ ਲੈ ਜਾਂਦਾ ਆ। ਦੋ ਸਾਡੇ ਹੀਰੇ ਇੰਗਲੈਂਡ ਦੀ ਧਰਤੀ ਤੇ ਚਲੇ ਗਏ, ਇੱਕ ਹੀਰਾ ਕੋਹੀਨੂਰ ਹੀਰਾ, ਦੂਜਾ ਸਾਡਾ ਹੀਰਾ ਮਹਾਰਾਜਾ ਦਲੀਪ ਸਿੰਘ। ਇਹ ਦੋਨੇ ਹੀਰੇ ਲੰਡਨ ਦੀ ਧਰਤੀ ਦੇ ਉੱਤੇ ਗੋਰੇ ਪੁੱਟ ਕੇ ਲੈ ਜਾਂਦੇ ਆ। ਅੱਜ ਵੀ ਇਹ ਲੰਡਨ ਦੀ ਧਰਤੀ ਦੇ ਉੱਤੇ ਕੋਹੀਨੂਰ ਹੀਰਾ ਪਿਆ ਆ। ਇਹਦੇ ਬਾਰੇ ਹੋਰ ਬਹੁਤ ਜਾਣਕਾਰੀ ਅਸੀਂ YouTube ਦੇ ਵਿੱਚ ਦੇਖ ਸਕਦੇ ਹਾਂ ਜਾਂ ਪੜ੍ਹ ਸਕਦੇ ਹਾਂ। ਇੱਕ ਵੱਡਾ ਪ੍ਰੋਗਰਾਮ ਕੋਹੀਨੂਰ ਹੀਰੇ ਦੇ ਸਫ਼ਰ ਦਾ ਇੱਕ ਵੱਖਰਾ ਉਲੀਕਿਆ ਜਾ ਸਕਦਾ ਆ। ਸਿਰਫ ਅੱਜ ਆਪਾਂ ਇਹ ਗੱਲ ਕਰਨੀ ਸੀ ਕਿ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਨੂੰ 1 ਜੂਨ 1813 ਈਸਵੀ ਨੂੰ ਪ੍ਰਾਪਤ ਹੁੰਦਾ ਆ। 1 ਜੂਨ 1813 ਈਸਵੀ ਨੂੰ Maharaja Ranjit Singh ji ਕੋਲ ਇੱਕ ਕੋਹਿਨੂਰ ਹੀਰਾ ਆਉਂਦਾ ਆ। ਇਸ ਤੋਂ ਬਾਅਦ ਜਦੋਂ 1839 ਦੇ ਵਿੱਚ ਉਹ ਸਰੀਰ ਛੱਡਦੇ ਆ, ਉਸ ਤੋਂ ਬਾਅਦ ਆਪਣਿਆਂ ਦੀਆਂ ਗਦਾਰੀਆਂ, ਡੋਗਰਿਆਂ ਦੀਆਂ ਗਦਾਰੀਆਂ ਦੇ ਸਦਕਾ ਇਹ ਹੀਰਾ ਲਾਰਡ ਪੁੱਟ ਕੇ ਲੰਡਨ ਦੀ ਧਰਤੀ ਤੇ ਲੈ ਜਾਂਦਾ ਆ। ਅੱਜ ਵੀ ਲੰਡਨ ਦੇ ਵਿੱਚ ਇਹ ਕੋਹਿਨੂਰ ਹੀਰਾ ਪਿਆ ਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।